ਤੜਕੇ ਸਵੇਰੇ Nawanshahr ਬਲਾਚੌਰ ਮੁੱਖ ਮਾਰਗ ਤੇ ਰਾਣਾ ਢਾਬਾ ਦੇ ਕੋਲ ਟਰੈਕਟਰ ਟਰਾਲੀ ਦੇ ਪਿੱਛੇ ਟਿੱਪਰ ਚਾਲਕ ਨੇ ਪਿੱਛੋਂ ਦੀ ਟੱਕਰ ਮਾਰੀ, ਜਿਸ ਵਿੱਚ ਡਰਾਈਵਰ ਦੇ ਨਾਲ ਬੈਠੇ ਵਿਅਕਤੀ ਦੀ ਟਰੈਲੀ ਦੇ ਟਾਇਰ ਹੇਠ ਆਉਣ ਨਾਲ ਮੌਤ ਹੋ ਜਾਣ ਦੀ ਖਬਰ ਮਿਲੀ ਹੈ। ਟਰੈਕਟਰ ਟਰੈਲੀ ਨੂੰ ਜਾਣਕਾਰੀ ਅਨੁਸਾਰ ਸਾਜਨਦੀਪ ਸਿੰਘ ਪੁੱਤਰ ਚੰਚਲ ਸਿੰਘ ਵਾਸੀ ਭੋਰਸੀ ਬ੍ਰਾਹਮਣਾ, ਜ਼ਿਲ੍ਹਾ ਅੰਮ੍ਰਿਤਸਰ ਚਲਾ ਰਿਹਾ ਸੀ ਤੇ ਉਸ ਦੇ ਨਾਲ ਲਖਵਿੰਦਰ ਸਿੰਘ ਪੁੱਤਰ ਹਰਭਜਨ ਸਿੰਘ, ਉਮਰ ਕਰੀਬ 50 ਕੁ ਸਾਲ ਜੋ ਦੱਸੀ ਜਾ ਰਹੀ ਹੈ, ਭੋਰਸੀ ਬ੍ਰਾਹਮਣਾ, ਜ਼ਿਲ੍ਹਾ ਅੰਮ੍ਰਿਤਸਰ ਬੈਠਾ ਸੀ। ਟਰੈਕਟਰ ਟਰਾਲੀ ਵਿੱਚ ਝੂਲਿਆਂ ਦਾ ਸਮਾਨ ਲੱਦਿਆ ਹੋਇਆ ਸੀ, ਜੋ ਕਿ ਫਗਵਾੜਾ ਤੋਂ ਚੰਡੀਗੜ੍ਹ ਜਾ ਰਹੇ ਸਨ। ਟਰੈਕਟਰ ਚਾਲਕ ਦੇ ਨਾਲ ਬੈਠਾ ਵਿਅਕਤੀ ਟਰੈਕਟਰ ਦੇ ਟਾਇਰ ਥੱਲੇ ਆ ਗਿਆ ਤੇ ਮੌਕੇ ਤੇ ਹੀ ਕਿਹਾ ਜਾ ਰਿਹਾ ਹੈ ਉਸ ਦੀ ਮੌਤ ਹੋ ਗਈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਤਾਰਕ ਮਾਲਪੁਰ।
ਹਾਂਜੀ ਸਰ ਜੀ, ਸਵੇਰੇ ਇੱਕ ਹਾਦਸਾ ਹੋਇਆ ਟਰੈਕਟਰ ਤੇ ਟਿੱਪਰ ਦੇ।
ਜੀ ਜੀ।
ਉਸ ਬਾਰੇ ਜਾਣਕਾਰੀ ਦਿਓ, ਕੀ ਮਾਮਲਾ ਸੀਗਾ ਜੀ?
ਅੱਜ ਸਵੇਰੇ ਕਰੀਬ 5 ਕੁ ਵਜੇ, 5:15 ਵਜੇ ਥਾਣੇ ਇਤਲਾਹ ਹੋਈ ਸੀ ਕਿ ਇੱਕ ਸਾਡੇ ਇੱਥੇ ਫੌਜੀ ਢਾਬਾ ਹੈਗਾ, ਉਹਦੇ ਨਜ਼ਦੀਕ ਇੱਕ ਟਰਾਲੀ ਜੋ ਕਿ ਝੂਲਿਆਂ ਦੇ ਵਗੈਰਾ ਨਾਲ ਲੱਦੀ ਹੋਈ ਸੀਗੀ, ਟਰੈਕਟਰ ਟਰਾਲੀ ਤੇ ਉੱਤੇ ਤਿੰਨ ਵਿਅਕਤੀ ਸਵਾਰ ਸੀਗੇ। ਦੋ ਤਾਂ ਬੋਨਟ ਤੇ, ਇੱਕ ਬੋਨਟ ਤੇ ਬੈਠਾ ਸੀ, ਇੱਕ ਚਲਾ ਰਿਹਾ ਸੀ ਤੇ ਇੱਕ ਪਿੱਛੇ ਉਹਦੇ ਸਮਾਨ ਦੇ ਉੱਪਰ ਸੁੱਤਾ ਪਿਆ ਸੀਗਾ। ਤੇ ਉਹਨੂੰ ਪਿੱਛੋਂ ਇੱਕ ਆ ਰਿਹਾ ਸੀ ਟਿੱਪਰ ਮੁਰਗਿਆਂ ਦੀ ਖੁਰਾਕ ਦਾ ਭਰਿਆ ਹੋਇਆ। ਉਹ ਸੜਕ ਵੀ ਕਾਫੀ ਖੁੱਲ੍ਹੀ ਸੀ, ਅਚਾਨਕ ਇਸ ਤਰ੍ਹਾਂ ਲੱਗਦਾ ਵੀ ਜਿਹੜਾ ਟਿੱਪਰ ਡਰਾਈਵਰ ਸੀ ਉਹਦੀ ਅੱਖ ਲੱਗ ਗਈ ਤੇ ਉਹਨੇ ਪਿੱਛੋਂ ਲਿਆ ਕੇ ਟਰਾਲੀ ਨੂੰ ਬੜਾ ਜ਼ਬਰਦਸਤ ਹਿੱਟ ਕੀਤਾ। ਤੇ ਜਿਹੜਾ ਕਿ ਬੋਨਟ ਤੇ ਬੈਠਾ ਇੱਕ ਵਿਅਕਤੀ ਸੀ ਲਖਵਿੰਦਰ ਸਿੰਘ ਪੁੱਤਰ ਹਰਭਜਨ ਸਿੰਘ, ਜੋ ਕਿ ਅੰਮ੍ਰਿਤਸਰ ਦਾ ਪਤਾ ਲੱਗਾ ਵੀ ਅੰਮ੍ਰਿਤਸਰ ਰਹਿਣ ਵਾਲਾ, ਉਹ ਥੋੜ੍ਹਾ ਚਿਰ ਉੱਥੇ ਡਿੱਗਣ ਨਾਲ ਉਹਦੇ ਸਿਰ 'ਚ ਸੱਟ ਲੱਗ ਗਈ ਔਰ ਕੁਛ ਚਿਰ ਉਹ ਉੱਥੇ ਸਾਹ ਸੂਹ ਲੈਣ ਤੋਂ ਬਾਅਦ ਉਹਦੀ ਮੌਕੇ ਤੇ ਹੀ ਐਟ the spot ਮੌਤ ਹੋ ਗਈ ਸੀ।
ਇਹ ਕਿੱਥੋਂ ਆ ਰਹੇ ਸੀਗਾ ਟਰੈਕਟਰ ਜਿਹੜਾ ਜਾਣਾ ਸੀਗਾ, ਕਿੱਥੇ ਜਾਣਾ ਸੀਗਾ ਤੇ ਕਿੱਥੋਂ ਆ ਰਹੇ ਸੀਗੇ?
ਇਹ ਟਰੈਕਟਰ ਜੀ ਇਹ ਫਗਵਾੜੇ ਦਾ ਕੋਈ ਠੇਕੇਦਾਰ ਆ ਜੋ ਕਿ ਮੇਲਿਆਂ ਤਿਉਹਾਰਾਂ ਦੇ ਦੌਰਾਨ ਜਿਹੜੇ ਝੂਲੇ ਝਾਲੇ ਲਗਾਉਣ ਦਾ ਕੰਮ ਕਰਦਾ ਹੈ ਤੇ ਉਹਦਾ ਇਹ ਮਾਲ ਸੀ।
ਤੇ ਟਿੱਪਰ ਕਿੱਥੋਂ ਆ ਰਿਹਾ ਸੀ?
ਇਹ ਲੈ ਕੇ ਇਹਨਾਂ ਨੇ ਫਗਵਾੜੇ ਤੋਂ ਚੱਲੇ ਸੀ ਤੇ ਇਹਨਾਂ ਨੇ ਮੋਹਾਲੀ ਜਾਣਾ ਸੀ। ਮੋਹਾਲੀ ਕੋਈ ਅਗਲਾ ਝੂਲੇ ਲਾਉਣ ਦਾ ਫੰਕਸ਼ਨ ਸੀ ਇਹਨਾਂ ਦਾ।
ਤੇ ਟਿੱਪਰ ਵਾਲਾ ਕਿੱਥੇ ਦਾ ਆਣਾ ਸੀ, ਕਿੱਥੋਂ ਜਾਣਾ ਸੀ ਉਹਨੇ?
ਟਿੱਪਰ ਜਿਹੜਾ ਉਹ ਕਪੂਰਥਲੇ ਦੇ ਬੰਦੇ ਰਹਿਣ ਵਾਲੇ ਆ, ਉੱਥੋਂ ਚੱਲੇ ਸੀ ਤੇ ਟਿੱਪਰ ਵੀ ਅੱਗੇ ਮੋਹਾਲੀ ਚੰਡੀਗੜ੍ਹ ਜਾ ਰਿਹਾ ਸੀਗਾ ਤੇ ਅਚਾਨਕ ਹੀ ਇੱਥੇ ਇਹਨਾਂ ਦੀ ਪਿੱਛੇ ਤੋਂ ਮਤਲਬ ਉਹਦੀ ਅੱਖ ਲੱਗਣ ਕਾਰਨ ਜਿਹੜਾ ਟਿੱਪਰ ਆ ਉਹ ਟਰਾਲੀ ਦੀ ਬੈਕ ਸਾਈਡ ਤੇ ਵੱਜਾ ਤੇ ਉਹ ਫਿਰ ਟਰਾਲੀ ਵੀ ਸਮਾਨ ਨਾਲ ਲੋਡ ਸੀ, ਟਿੱਪਰ ਵੀ ਕਾਫੀ ਸੀ, ਤੇ ਉਹ ਜਿਹੜਾ ਹਿੱਟ ਹੋਣ ਦੇ ਨਾਲ ਜਿਹੜਾ ਬੋਨਟ ਤੇ ਬੈਠਾ ਬੰਦਾ ਸੀ ਥੱਲੇ ਡਿੱਗ ਪਿਆ।
ਇਸ ਹਾਦਸੇ ਤੋਂ ਬਾਅਦ ਜਨਤਾ ਨੂੰ ਕੋਈ ਅਵੇਅਰਨੈਸ ਲਈ ਮੈਸੇਜ ਦੇਣਾ ਚਾਹੁੰਦੇ ਹੋ ਕੋਈ?
ਵੈਸੇ ਤਾਂ ਮੋਹਿਤ ਜੀ, ਲੋਕਾਂ ਨਾਲ ਜਦੋਂ ਵਿਚਾਰ ਕਰੀਦੇ ਆ, ਮਿਲੀਦੇ ਆ, ਤਾਂ ਉਦੋਂ ਤਾਂ ਉਨੀ ਕੁ ਦੇਰ ਹੀ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੁੰਦੇ ਕਿ ਹਾਂ ਜੀ, ਇਹਦੀ ਆਹ ਗਲਤੀ ਸੀ, ਇਹਦਾ ਆਹ, ਇਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ। ਪਰ ਮੋਸਟਲੀ ਅਸੀਂ ਤਾਂ ਸਾਡੀ ਡਿਊਟੀ ਹੈ ਜੀ, ਅਸੀਂ ਤਾਂ ਹਰ ਵੇਲੇ ਅਵੇਅਰ ਕਰਦੇ ਹਾਂ। ਜਿੱਦਾਂ ਹੁਣ ਅੱਜ ਕੱਲ੍ਹ ਥੋੜ੍ਹਾ ਧੁੰਦ ਦਾ ਸਮਾਂ ਚੱਲ ਰਿਹਾ, ਠੰਡ ਦਾ ਸਮਾਂ ਸ਼ੁਰੂ ਹੋ ਗਿਆ ਤੇ ਜ਼ਿਆਦਾ ਅਸੀਂ ਲੋਕਾਂ ਨੂੰ ਕਹਿ ਰਹੇ ਕਿ ਫੌਗ ਲਾਈਟਾਂ ਦਾ ਜਿਹੜਾ ਉਹ ਇਸਤੇਮਾਲ ਕਰੋ, ਥੋੜ੍ਹੀ ਗੱਡੀ ਨੂੰ ਆਪਣੀ ਸਲੋ ਸਪੀਡ ਦੇ ਵਿੱਚ ਚਲਾਓ ਤਾਂ ਕਿ ਤੁਸੀਂ ਸੁਰੱਖਿਅਤ ਜਿਹੜਾ ਹੈ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕੋ।